ਤੁਸੀਂ ਦੇਖ ਰਹੇ ਹੋ ਜੀ AMBEDKAR MISSION NEWS CHANNEL, ਹਿੰਮਤ ਸੱਚ ਦਿਖਾਉਣ ਦੀ। ਸਤਾਰਾਂ ਅਠਾਰਾਂ ਜਨਵਰੀ ਅਠਾਰਾਂ ਸੌ ਬਹੱਤਰ ਈਸਵੀ ਨੂੰ ਮਾਲੇਰਕੋਟਲਾ ਦੀ ਧਰਤੀ ਤੇ ਨਾਮਧਾਰੀ ਸਿੱਖ ਸੰਪਰਦਾ ਦੇ ਛਿਆਹਠ ਕੂਕਿਆਂ ਨੂੰ ਤੋਪਾਂ ਦੇ ਅੱਗੇ ਖੜ੍ਹਾ ਕੇ ਸ਼ਹੀਦ ਕਰ ਦਿੱਤਾ ਗਿਆ ਸੀ। ਇਹਨਾਂ ਸ਼ਹੀਦਾਂ ਦੀ ਯਾਦ ਨੂੰ ਮੁੱਖ ਰੱਖਦਿਆਂ ਹਰ ਸਾਲ ਸਤਾਰਾਂ ਜਨਵਰੀ ਨੂੰ ਮਾਲੇਰਕੋਟਲਾ ਵਿਖੇ ਇੱਕ ਸੂਬਾ ਪੱਧਰੀ ਸਮਾਗਮ ਕੀਤਾ ਜਾਂਦਾ ਹੈ। ਸੋ ਅੱਜ ਇਸ ਸਮਾਗਮ ਵਿੱਚ ਕੈਬਨਿਟ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਵਿਸ਼ੇਸ਼ ਤੌਰ ਤੇ ਪਹੁੰਚੇ। ਇਹਨਾਂ ਤੋਂ ਇਲਾਵਾ ਮਾਲੇਰਕੋਟਲਾ ਤੋਂ ਐਮਐਲਏ ਜਮੀਲੁਰ ਰਹਿਮਾਨ, ਐਸਐਸਪੀ ਸਾਹਿਬ, ਡੀਸੀ ਸਾਹਿਬ ਅਤੇ ਐਸਡੀਐਮ ਮਾਲੇਰਕੋਟਲਾ ਵਿਸ਼ੇਸ਼ ਤੌਰ ਤੇ ਪਹੁੰਚੇ। ਇੱਥੋਂ ਦੇ ਇਤਿਹਾਸ ਦੀ ਗੱਲ ਕਰੀਏ ਤਾਂ ਅੰਗਰੇਜ਼ਾਂ ਦੀਆਂ ਗਲਤ ਨੀਤੀਆਂ ਦੇ ਕਾਰਨ ਅਨੇਕਾਂ ਹੀ ਸਿੱਖ ਸੰਪਰਦਾ ਦੇ ਲੋਕ ਅੰਗਰੇਜ਼ਾਂ ਦੀਆਂ ਨੀਤੀਆਂ ਦੇ ਵਿਰੁੱਧ ਸਨ। ਉਹਨਾਂ ਵਿੱਚੋਂ ਇੱਕ ਨਾਮਧਾਰੀ ਕੂਕਾ ਸਿੱਖ ਸਨ। ਅੰਗਰੇਜ਼ਾਂ ਦਾ ਵਿਰੋਧ ਕਰਨ ਤੇ ਛਿਆਹਠ ਨਾਮਧਾਰੀ ਸਿੱਖ ਕੂਕਿਆਂ ਨੂੰ ਤੋਪਾਂ ਦੇ ਅੱਗੇ ਖੜ੍ਹਾ ਕੇ ਸ਼ਹੀਦ ਕਰ ਦਿੱਤਾ ਗਿਆ ਸੀ। ਆਓ ਦੇਖਦੇ ਹਾਂ AMBEDKAR MISSION NEWS CHANNEL ਦੇ ਲਈ ਮਾਲੇਰਕੋਟਲਾ ਤੋਂ ਸਰਬਜੀਤ ਸਿੰਘ ਦੀ ਖਾਸ ਰਿਪੋਰਟ।
ਕੀ ਨਾਮ ਜੀ ਆਪਣਾ?
ਮੇਰਾ ਨਾਮ ਸੂਬਾ ਹਰਭਜਨ ਸਿੰਘ ਹੈ ਜੀ।
ਹਾਂਜੀ।
ਅੱਜ ਸਤਾਰਾਂ ਜਨਵਰੀ ਦਾ ਦਿਨ ਹੈ। ਅੱਜ ਸਾਹਿਬੇ ਕਮਾਲ ਸਤਿਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਦਾ ਪ੍ਰਕਾਸ਼ ਦਿਨ ਹੈ। ਸਭ ਨੂੰ ਉਹਦੀ ਵਧਾਈ ਹੈ, ਬਹੁਤ ਬਹੁਤ ਮੁਬਾਰਕਾਂ। ਇਹੀ ਦਿਨ ਜਿਹੜਾ ਹੈ ਉਹ ਨਾਮਧਾਰੀ ਸ਼ਹੀਦ ਜਿਹੜੇ ਇੱਥੇ ਇਸ ਮਲੇਰਕੋਟ ਦੇ ਇਸ ਰੱਕੜ ਜਿੱਥੇ ਆਪਾਂ ਖੜ੍ਹੇ ਹਾਂ, ਇੱਥੇ ਛਿਆਹਠ ਸ਼ਹੀਦਾਂ ਅ, ਸਿੰਘਾਂ ਨੂੰ ਤੋਪਾਂ ਦੇ ਅੱਗੇ ਖਿਲਾਰ ਕੇ ਸ਼ਹੀਦ ਕਰ ਦਿੱਤਾ ਗਿਆ, ਜਿਨ੍ਹਾਂ ਚੋਂ ਇੱਕ ਭਾਈ ਵਰਿਆਮ ਸਿੰਘ ਮਧਰੇ ਕੱਦ ਦਾ, ਇੱਕ ਨੂੰ ਤਲਵਾਰ ਨਾਲ ਭਾਈ ਬਿਸ਼ਨ ਸਿੰਘ ਨੂੰ ਸ਼ਹੀਦ ਕੀਤਾ ਗਿਆ। ਉਹਨਾਂ ਦੀ ਯਾਦ ਦੇ ਵਿੱਚ ਇੱਥੇ ਮੇਲਾ ਮਨਾਇਆ ਜਾਂਦਾ। ਇਹਦਾ ਜਿਹੜਾ ਪਿਛੋਕੜ ਹੈ ਉਹ ਇਹ ਸੀ ਕਿ ਖੁੰਦਕ ਤਾਂ ਅੰਗਰੇਜ਼ ਸਰਕਾਰ ਨਾਲ ਚੱਲ ਹੀ ਰਹੀ ਸੀਗੀ, ਬਾਈਕਾਟ ਉਹਨਾਂ ਦਾ ਕੀਤਾ ਸੀ। ਅੰਗਰੇਜ਼ ਸਰਕਾਰ ਵੀ ਕੋਈ ਨਾ ਕੋਈ ਬਹਾਨਾ ਮਾ- ਭਾਲਦੀ ਸੀ ਤੇ ਅਸੀਂ ਵੀ ਉਹਨਾਂ ਨਾਲ ਕੋਈ ਨਾ ਕੋਈ ਪੰਗਾ ਲੈਣ ਵਾਸਤੇ ਉਸ ਵੇਲੇ ਤਾਂ ਤਿਆਰ ਹੀ ਸਨ। ਤੇ ਇੱਥੇ ਸੀ ਬੁੱਚੜਖਾਨਾ। ਬੁੱਚੜਖਾਨੇ ਦੇ ਵਿੱਚ ਇੱਕ ਭਾਈ ਗੁਰਮੁਖ ਸਿੰਘ ਨੰਬਰਦਾਰ ਸੀ ਤੇ ਉਹਨਾਂ ਨੂੰ ਆਉਂਦਿਆਂ ਆਉਂਦਿਆਂ ਉਹਨਾਂ ਨੇ ਦੇਖਿਆ ਤੇ ਇੱਕ ਬੈਲ ਦੇ ਉੱਤੇ ਬਹੁਤ ਸਾਰੀਆਂ ਮੂਲੀਆਂ ਲੱਦ ਕੇ ਇੱਕ ਕੁੰਜਰਾ ਉੱਤੇ ਬੈਠਾ ਸੀ ਤੇ ਉਹਨੂੰ ਨਾਲ ਆਰ ਮਾਰਦਾ ਸੀ। ਤੇ ਉਹਨੇ ਆਖਿਆ, ਵਾ ਗਰੀਬ ਹੈ, ਥ- ਥੱਲੇ ਉਤਰਿਆ ਤੂੰ, ਆਪਾਂ ਤੁਰ ਕੇ ਚੱਲਦੇ ਹਾਂ, ਨਾਲੇ ਗੱਲਾਂ ਬਾਤਾਂ ਕਰਾਂਗੇ। ਉਹਨਾਂ ਕਹਿੰਦਾ, ਤੂੰ ਕੌਣ ਹੈ ਸਿੱਖੜਿਆ ਮੈਨੂੰ ਕਹਿਣ ਵਾਲਾ? ਤੇ ਉਹ ਉਹ ਕਾਜੀ ਕੋਲੇ ਲੈ ਗਿਆ ਤੇ ਕਾਜੀ ਨੇ ਫੈਸਲਾ ਦਿੱਤਾ ਵੀ ਇਹਦਾ ਬੈਲ ਹੈ, ਜਿਵੇਂ ਮਰਜ਼ੀ ਕਰੇ। ਕਹਿੰਦਾ, ਮੈਂ ਤਾਂ ਇੱਕ ਜਾਨਵਰ ਗਰੀਬ ਜਾਣ, ਬੁੱਢਾ ਜਾਣ ਕੇ ਇਹਨੂੰ ਆਖਿਆ ਸੀ, ਪਰ ਉਹ ਕਹਿੰਦਾ ਨਹੀਂ। ਕਾਜੀ ਨੇ ਆਖਿਆ, ਇਹਦੇ ਸਾਹਮਣੇ ਹੀ ਇਹਨੂੰ ਕਤਲ ਕਰ ਦਿਓ। ਉਹ ਰੋਂਦਾ ਪਿੱਟਦਾ ਭੈਣੀ ਸਾਹਿਬ ਚਲਾ ਗਿਆ। ਭੈਣੀ ਸਾਹਿਬ ਗਿਆ ਤੇ ਉਹਨੇ ਆਪਣੇ ਸਾਥੀਆਂ ਨੂੰ ਗੱਲ ਦਿੱਤੀ ਤੇ ਸਤਿਗੁਰੂ ਰਾਮ ਸਿੰਘ ਨੇ ਇਹ ਗੱਲ ਕਹੀ ਵੀ ਜਾਂ ਮਾਰ ਦਿੰਦਾ ਜਾਂ ਮਰ ਜਾਂਦਾ, ਦੋਹਾਂ ਚੋਂ ਇੱਕ ਕੰਮ ਕਰਦਾ, ਸਿੰਘ ਮੁੜ ਕੇ ਨਹੀਂ ਆਉਂਦਾ। ਤੇ ਫਿਰ ਉੱਥੋਂ ਫਿਰ ਉਹਨਾਂ ਦੇ ਸਾਥੀਆਂ ਨੇ ਇਹ ਪ੍ਰਣ ਲੈ ਲਿਆ ਵੀ ਇੱਥੇ ਦਾ ਬੁੱਚੜਖਾਨਾ ਕਤਲ ਕਰਾਂਗੇ, ਵੱਢਾਂਗੇ। ਸਿੰਘ ਚੱਲ ਪਏ, ਬੁੱਚੜਖਾਨਾ ਕਤਲ ਕੀਤੇ, ਬੁੱਚੜ ਬੁੱਚੜ ਗਊਆਂ ਛਡਾਈਆਂ ਤੇ ਉਸ ਤੋਂ ਬਾਅਦ ਆਪ ਪੇਸ਼ ਹੋ ਗਏ ਸ਼ੇਰਪੁਰ ਦੇ ਥਾਣੇ 'ਚ ਆ ਕੇ। ਇੱਥੇ ਫਿਰ ਉਸ ਵੇਲੇ ਇਹ ਗਰਾਊਂਡ ਸੀ, ਇੱਥੇ ਫਿਰ ਸੱਤ ਤੋਪਾਂ, ਨੌ ਤੋਪਾਂ ਬੀੜੀਆਂ ਗਈਆਂ, ਸੱਤ ਸਿੰਘਾਂ ਵਾਸਤੇ, ਦੋ ਪਬਲਿਕ ਵਾਸਤੇ।
ਤੋਪਾਂ ਵੀ ਜਿਹੜੀਆਂ ਮਲੇਰਕੋਟਲੇ, ਨਾਭਾ, ਜੀਂਦ ਦੇ ਰਿਆਸਤਾਂ ਦੀਆਂ, ਸਿੱਖ ਰਿਆਸਤਾਂ ਦੀਆਂ ਤੋਪਾਂ ਸਨ। ਉਹਨਾਂ ਨਾਲ ਸੱਤ ਸੱਤ ਸਿੰਘਾਂ ਨੂੰ ਸਾਹਮਣੇ ਖੜ੍ਹੇ ਕਰਕੇ ਉਡਾਤਾ ਗਿਆ ਤੇ ਸੋਲਾਂ ਨੂੰ ਅਗਲੇ ਦਿਨ ਬਿਨਾਂ ਮੁਕੱਦਮਾ ਚਲਾਏ, ਬਿਨਾਂ ਕਿਸੇ ਗੱਲ ਤੋਂ ਚਲਾਤਾ। ਤੇ ਇਹ ਉਹਨਾਂ ਦੀ ਯਾਦ ਦੇ ਵਿੱਚ ਇਸ ਥਾਂ ਦੇ ਉੱਤੇ ਇੱਕ ਸ਼ਹੀਦੀ ਮੇਲਾ ਹੁੰਦਾ, ਜਿੱਥੇ ਸਤਿਗੁਰੂ ਜਗਜੀਤ ਸਿੰਘ ਜੀ ਪਹਿਲਾਂ ਸਤਿਗੁਰੂ ਪ੍ਰਤਾਪ ਸਿੰਘ ਜੀ ਵੇਲੇ ਤੋਂ, ਫਿਰ ਉਹਨਾਂ ਦੇ ਟਾਈਮ 'ਚ ਇਹ ਸਾਰਾ ਕੁਝ ਬਣਿਆ। ਸਰਦਾਰ ਬੇਅੰਤ ਸਿੰਘ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਹੁਣ ਦੀ ਸਰਕਾਰ ਇਹਨੂੰ ਮਨਾਉਣ 'ਚ, ਮੇਲਾ ਮਨਾਉਣ 'ਚ ਕਾਫੀ ਸਹਿਯੋਗ ਦਿੰਦੀ ਹੈ। ਸਰਦਾਰ ਬੇਅੰਤ ਸਿੰਘ ਉਹਨਾਂ ਨੇ ਇਸ ਮਨਾਉਣ ਨੂੰ ਇਹਨੂੰ ਕਾਫੀ ਦਿੱਤਾ ਔਰ ਸਮੇਂ ਦੇ ਮੁਤਾਬਕ ਜਿਹੜੀ ਗੱਲ ਹੈ ਵੀ ਸ਼ਹੀਦੋਂ ਕੀ ਚਿਤਾਓਂ ਪੇ ਲੱਗੇਂਗੇ ਹਰ ਬਰਸ ਮੇਲੇ, ਉਹੀ ਮੇਲੇ ਲੱਗਦੇ ਨੇ। ਉਹਨਾਂ ਨੂੰ ਯਾਦ ਕੀਤਾ ਜਾਂਦਾ ਹੈ, ਉਹਨਾਂ ਨੂੰ ਮਸ ਨਤਮਸਤਕ ਹੋਣ ਵਾਸਤੇ ਸਾਧ ਸੰਗਤ ਇੱਥੇ ਆਉਂਦੀ ਹੈ। ਅੱਜ ਦਾ ਦਿਨ ਵੀ ਇਹ ਮੇਲਾ ਮਨਾਇਆ ਗਿਆ। ਬਹੁਤ ਬਹੁਤ ਧੰਨਵਾਦ, ਸਤਿ ਸ੍ਰੀ ਅਕਾਲ।
ਅਸੀਂ ਇਹ ਸ਼ਹੀਦੀ ਸਥਾਨ ਤੇ ਖੜ੍ਹੇ ਹਾਂ, ਜਿੱਥੇ ਨਾਮਧਾਰੀਆਂ ਦੇ ਸ਼ਹੀਦ ਹੋ ਕੇ ਅੰਗਰੇਜ਼ਾਂ ਦੀ ਜਿਹੜੀ ਬੱਬਰਤਾ ਸੀ ਉਹਦੇ ਖਿਲਾਫ ਤੋਪਾਂ ਦੇ ਮੂਹਰੇ ਖੜ੍ਹੇ ਹੋ ਕੇ ਉਹਨਾਂ ਦੀ ਸ਼ਹੀਦ ਹੋਈ ਹੈ, ਸ਼ਹਾਦੀ ਸ਼ਹਾਦਤ ਹੋਈ ਹੈ। ਦੇਸ਼ ਔਰ ਸਮਾਜ ਵਾਸਤੇ ਉਹਨਾਂ ਨੇ ਸ਼ਹਾਦਤ ਦਿੱਤੀ ਹੈ। ਅੱਜ ਉਹਨਾਂ ਦੀ ਨਿਮਿਤ 'ਤੇ ਪ੍ਰੋਗਰਾਮ ਸੀਗਾ। ਸ਼ਹਾਦਤ ਵੀ ਇੱਕ ਐਸੀ ਸੀ, ਜਦੋਂ ਅਸੀਂ ਉਹਨਾਂ ਲੋਕਾਂ ਦੀ ਗੱਲ ਕਰਦੇ ਹਾਂ ਕਿ ਕਿਸੇ ਦਾ ਕੱਦ ਛੋਟਾ ਸੀ ਤਾਂ ਇੱਟਾਂ ਰੱਖ ਕੇ ਤੋਪ ਦੇ ਅੱਗੇ ਆ ਗਿਆ। ਕਿਸੇ ਨੂੰ ਕਿਹਾ ਗਿਆ ਕਿ ਤੇਰਾ ਕਸੂਰ ਕੋਈ ਨਹੀਂ, ਤੂੰ ਜਾ ਸਕਦਾ, ਤਾਂ ਉਹਨੇ ਅੰਗਰੇਜ਼ ਦੀ ਦਾੜ੍ਹੀ ਫੜ ਕੇ ਇਹ ਕਹਿ ਦਿੱਤਾ, ਹੁਣ ਤਾਂ ਮੈਂ ਕਸੂਰ ਕਰ ਰਿਹਾ। ਮਤਲਬ ਇੱਕ ਸ਼ਹਾਦਤ ਦੇਣ ਦੀ ਵੀ ਹੋੜ ਸੀ ਕਿ ਮੈਂ ਆਪਣੀ ਕੌਮ ਔਰ ਦੇਸ਼ ਵਾਸਤੇ ਕੁਝ ਕਰ ਸਕਾਂ। ਅੱਜ ਉਸ ਧਰਤੀ ਤੇ ਅਸੀਂ ਆਏ ਹਾਂ, ਮਾਲੇਰਕੋਟਲਾ ਦੇ ਵਿੱਚ ਉਹ ਸ਼ਹਾਦਤ ਹੋਈ ਹੈ, ਸਾਹਮਣੇ ਸਮਾਗਮ ਬਣਿਆ ਔਰ ਅੱਜ ਜਿੰਨੇ ਲੋਕਾਂ ਨੇ ਵੀ ਪ੍ਰਵਚਨ ਕੀਤੇ ਆ, ਉਹਨਾਂ ਨੇ ਇੱਕ ਏਕਤਾ ਦਾ ਸਭ ਨੂੰ ਸੰਦੇਸ਼ ਦੇਣ ਦੀ ਕੋਸ਼ਿਸ਼ ਕੀਤੀ ਹੈ। ਅੱਜ ਸਾਡੇ ਦਸਵੇਂ ਪਾਤਸ਼ਾਹ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਵੀ ਜਨਮ ਦਿਹਾੜਾ, ਉਹਦੇ ਲਈ ਵੀ ਮੈਂ ਸਮਝਦਾ ਕਿ ਜੇ ਉਹਨਾਂ ਦੇ ਜੀਵਨ ਬਾਰੇ ਵੀ ਅਸੀਂ ਗੱਲ ਕਰਦੇ ਹਾਂ, ਉਹ ਸਾਰਾ ਜੀਵਨ ਹੀ ਸ਼ਹਾਦਤ ਨਾਲ ਭਰਿਆ ਹੋਇਆ, ਜਿਹਨੂੰ ਕਹਿੰਦੇ ਕਿ ਸਰਵੰਸ਼ ਵਾਰਿਆ, ਬਾਪ ਵਾਰਿਆ, ਬੱਚੇ ਵਾਰੇ, ਆਪ ਖੁਦ ਕੌਮ ਔਰ ਦੇਸ਼ ਦੀ ਖਾਤਰ ਸ਼ਹੀਦ ਹੋਏ ਨੇ। ਸੋ ਅੱਜ ਦਾ ਜਿਹੜਾ ਦਿਹਾੜਾ ਹੈ, ਇਹ ਇੱਕ ਬਹੁਤ ਹੀ ਪਵਿੱਤਰ ਦਿਹਾੜਾ ਹੈ। ਮੈਂ ਆਪਣੇ ਵੱਲੋਂ ਉਹਨਾਂ ਸਾਰੇ ਸ਼ਹੀਦਾਂ ਨੂੰ ਨਮਨ ਵੀ ਕਰਦਾ ਔਰ ਸੱਚੇ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਵੀ ਨਮਨ ਕਰਦਾ ਹੋਇਆ ਬਹੁਤ ਬਹੁਤ।
ਆਮ ਆਦਮੀ ਪਾਰਟੀ ਤੇ ਕਾਂਗਰਸ ਦਾ ਜਿਹੜਾ ਰਲੇਵਾਂ ਹੋ ਰਿਹਾ ਹੇਠਾਂ, ਭਾਵੇਂ ਕਿ ਪੰਜਾਬ ਦੇ ਵਿੱਚ ਜੇ ਲਾਇਆ ਜਾਵੇ ਤਾਂ ਇੱਕ ਦੂਸਰੇ ਦਾ ਵਿਰੋਧ ਵੀ ਹੋ ਰਿਹਾ, ਕੀ ਕਹੋਗੇ ਜੀ?
ਦੇਖੋ, ਇਹ ਜਿਹੜੇ ਗਠਬੰਧਨ ਹੁੰਦੇ ਨੇ, ਇਹ ਪਵਿੱਤਰ ਗਠਬੰਧਨ ਹੋਣੇ ਚਾਹੀਦੇ ਆ। ਇਸ ਗਠਬੰਧਨ 'ਚ ਨਾ ਤਾਂ ਕਿਸੇ ਦੀ ਨੀਅਤ ਸਾਫ਼ ਹੈ, ਨਾ ਹੀ ਕੋਈ ਨੀਤੀ ਹੈ, ਨਾ ਹੀ ਕੋਈ ਨੇਤਾ ਹੈ। ਨੇਤਾ ਵਿਹੀਨ, ਡਾਇਰੈਕਸ਼ਨ ਲੈਸ, ਇਸ਼ੂ ਲੈਸ ਇਹ ਗਠਬੰਧਨ ਹੈ। ਇਹ ਚੱਲਦਾ ਕਿ ਨਹੀਂ ਚੱਲਦਾ ਇਹ ਵੀ ਨਹੀਂ ਪਤਾ, ਹੁੰਦਾ ਕਿ ਨਹੀਂ ਹੁੰਦਾ ਇਹ ਵੀ ਨਹੀਂ ਪਤਾ।
ਤੁਹਾਡਾ ਅਕਾਲੀ ਦਲ ਨਾਲ ਕਿਵੇਂ ਰਹੇਗਾ?
ਦੇਖੋ, ਅੱਜ ਦੀ ਡੇਟ 'ਚ ਕੋਈ ਨਹੀਂ ਹੈਗਾ, ਕੱਲ੍ਹ ਦਾ ਪਤਾ ਕੋਈ ਨਹੀਂ।
ਸਿੰਘ ਜਿਨ੍ਹਾਂ ਨੇ ਤੋਪਾਂ ਅੱਗੇ ਉਡਾਏ ਗਏ ਕੂਕੇ, ਜਿਨ੍ਹਾਂ ਦੀ ਯਾਦ ਵਿੱਚ ਹਰ ਸਾਲ ਮੇਲਾ ਲੱਗਦਾ ਹੈ।
ਅੱਜ ਕਲਗੀਧਰ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਸਰਬੰਸਦਾਨੀ ਜੀ ਦਾ ਅਵਤਾਰ ਦਿਹਾੜਾ ਵੀ ਆ, ਅੱਜ ਇਹ ਜੋੜ ਮੇਲਾ ਵੀ, ਔਰ ਇਹਨਾਂ ਜੋੜ ਮੇਲਿਆਂ ਤੇ ਆ ਕੇ ਸਾਨੂੰ ਪ੍ਰੇਰਨਾ ਮਿਲਦੀ ਆ ਕਿ ਉਹ ਸ਼ਹੀਦਾਂ ਨੇ ਕੋਈ ਆਪਦੀ ਜਾਤੀ ਨਹੀਂ ਸੀ, ਉਹਨਾਂ ਪਰਿਵਾਰ ਲਈ ਨਹੀਂ, ਉਹਨਾਂ ਕੌਮ ਲਈ, ਸਮਾਜ ਲਈ, ਦੇਸ਼ ਲਈ ਕੁਰਬਾਨੀ ਦਿੱਤੀ ਆ। ਸਾਡਾ ਜਜ਼ਬਾ ਵੀ ਉਹੀ ਹੋਣਾ ਚਾਹੀਦਾ। ਅਸੀਂ ਹਮੇਸ਼ਾ ਹੀ ਚੜ੍ਹਦੀ ਕਲਾ 'ਚ ਰਹਿ ਕੇ ਉਸ ਮਹਾਨ ਸ਼ਹੀਦ ਜਿਹੜੇ ਨੇ ਉਹਨਾਂ ਨੂੰ ਯਾਦ ਕਰੀਏ ਤੇ ਉਹਨਾਂ ਤੋਂ ਪ੍ਰੇਰਨਾ ਲੈਂਦੇ ਰਹੀਏ।